अस्सलाम वालेकुम दोस्तों, उम्मीद करता हूँ आप सब खैर खैरियत से होंगे, फिटफाट होंगे, बम्बाट होंगे। हम इस टाइम मौजूद हैं <clears throat> Atiq farm house पर। अतीक भाई का अपना यूट्यूब चैनल भी है। आज हम आपके साथ बकरों का बिज़नेस प्लान शेयर करने वाले हैं और पांच बकरों की feasibility report आपके साथ शेयर करेंगे और कब बकरे पालने चाहिए, कब सेल करने चाहिए, बकरा पालने में ज़्यादा फ़ायदा है दोस्तों या बकरी पालने में। आप माशाल्लाह से इनका बहुत बड़ा वीआईपी सेटअप है, आगे डेयरी फार्म है, उसके साथ सील बर्ड्स का सेटअप है। किसी दोस्त भाई को सील बर्ड्स चाहिए हों या गाय वगैरह चाहिए हो, वो भी हमसे कमेंट सेक्शन में राब्ता कर सकता है। अस्सलाम वालेकुम अतीक भाई,
ਜੀ, ਵਾਲੇਕੁਮ ਸਲਾਮ।
कैसे हैं अतीक भाई? ठीक हैं आप?
ਅਲਹਮਦੁਲਿਲਾ ਬਲਾਲ ਭਾਈ, ਤੁਸੀਂ ਸੁਣਾਓ?
अतीक भाई अल्लाह का शुक्र है। आप हमें सबसे पहले तो ये बताएं कि पांच बकरे <clears throat> अगर हमने कुर्बानी के लिए लेने हों तो हमें बिल्कुल छोटा जो छेला जिसे बोलते हैं वो लेना चाहिए या थोड़ी उम्र वाला बकरा लेना चाहिए?
ਬਲਾਲ ਭਾਈ, ਛੋਟਾ ਬੱਚਾ ਜਿਹੜਾ ਨਾ, ਮੇਰੇ ਖਿਆਲ ਦੇ ਵਿੱਚ ਉਹਦੇ ਤੇ ਜਿਹੜਾ ਪ੍ਰੋਫਿਟ ਮਾਰਜਨ ਕਮ ਆ, ਤੇ ਕਮ ਅਜ਼ ਕਮ ਤੁਸੀਂ ਨਾ ਬੱਕਰਾ ਜਿਹੜਾ ਵਾ ਉਹ ਚਾਰ ਮਹੀਨੇ ਦਾ, ਪੰਜ ਮਹੀਨੇ ਦਾ ਬੱਕਰਾ ਅਗਰ ਖਰੀਦੋਗੇ ਨਾ, ਫਿਰ ਉਹ ਥੋੜ੍ਹੇ ਟਾਈਮ ਦੇ ਵਿੱਚ ਉਹਨੂੰ ਅਗਰ ਮਤਲਬ ਤਿੰਨ ਮਹੀਨੇ ਪਹਿਲੇ ਜਾਂ ਚਾਰ ਮਹੀਨੇ ਪਹਿਲਾਂ ਅਗਰ ਰੱਖੋਗੇ, ਤੇ ਉਹ ਤੁਹਾਨੂੰ ਸਾਲ ਅਗਰ ਤੁਸੀਂ ਸਾਂਭੋਗੇ ਨਾ, ਉਨਾ ਹੀ ਪ੍ਰੋਫਿਟ ਦੇ ਜਾਏਗਾ ਮੇਰੇ ਹਿਸਾਬ ਨਾਲ, ਜਿਹੜਾ ਮੇਰਾ ਤਜਰਬਾ ਇਨਸ਼ਾਅੱਲਾ।
अच्छा जी। अच्छा जी। हाँ जी। अच्छा अच्छा।
ਜੀ ਜੀ
तो अगर हम उसे बड़ा लेंगे, चार महीने पहले लेंगे तो रेट ऑलरेडी अप नहीं हो गया होगा? बेचने वाले को भी तो पता होगा ना कि आगे चार माह रह गए हैं, ये कुर्बानी पे लग जाना है, तो वो उसी रेट पे तो नहीं मिल जाएगा उसे पहले कि वो चार माह पाले बाद में फिर उतने का ही सेल हो जाए जितने का उसने।
ਹਾਂਜੀ। ਨਹੀਂ, ਅਸਲ 'ਚ ਅਸਲ 'ਚ ਬੱਕਰਾ ਈਦ ਆਉਣ ਤੋਂ ਪਹਿਲਾਂ ਤੁਹਾਨੂੰ ਪਤਾ ਸਰਦੀ ਹੁੰਦੀ ਆ ਹਮੇਸ਼ਾ ਨਾ, ਤੇ ਲੋਕ ਸਰਦੀ ਤੋਂ ਪਹਿਲਾਂ ਨਾ ਬੱਕਰਾ ਸੇਲ ਕਰਨਾ ਪਸੰਦ ਕਰਦੇ ਆ।
अच्छा जी। हाँ बिल्कुल, ये बिल्कुल ठीक बात है आपकी। वो सर्दी बर्दाश्त नहीं कर पाता या जिन्होंने दरख्त के नीचे बांधा था वो गर्मियों में, वो उनके पास सेटअप नहीं है, जगह नहीं है, वो दे देते हैं फिर, है ना?
ਹੂੰ ਬੱਕਰੀ ਨਾ ਖੁਸ਼ਕ ਜਗ੍ਹਾ ਪਸੰਦ ਕਰਦੀ ਹੈ, ਔਰ ਬੱਕਰੀ ਦੀ ਜਿਹੜੀ ਸਭ ਤੋਂ ਮੇਨ ਚੀਜ਼ ਹੈ ਨਾ, ਬੱਕਰੀ ਉਹੀ ਬੱਕਰੀ ਥੋੜ੍ਹੀ ਤੁਹਾਨੂੰ ਪ੍ਰੋਫਿਟ ਦੇਗੀ ਜਿਹੜੀ ਖੁਸ਼ਕ ਖੁਸ਼ਕੀ 'ਤੇ ਰਹੇਗੀ, ਠੀਕ ਹੈ।
हाँ जी।
ਜਦੋਂ ਬੱਕਰੀ ਆਪਣੇ ਪਿਸ਼ਾਬ ਵਾਲੀ ਜਗ੍ਹਾ 'ਤੇ ਬਾਰ-ਬਾਰ ਆਏਗੀ ਜਾਂ ਗੰਦਗੀ ਦੇ ਵਿੱਚ ਆਏਗੀ, ਠੀਕ ਹੈ, ਤੇ ਉਹ ਬੱਕਰੀ ਤੁਹਾਨੂੰ ਕਿਤੇ ਵੀ ਪ੍ਰੋਫਿਟ ਨਹੀਂ ਦੇਗੀ, ਕਿ ਭਲਾ ਬੱਕਰੀ ਹੋਵੇ ਜਾਂ ਬੱਕਰਾ ਹੋਵੇ, ਸਹੀ ਆ।
अच्छा जी। हाँ जी हाँ जी।
ਤੇ ਲੋਕ ਫਿਰ ਸਰਦੀ ਤੋਂ ਨਾ, ਲੋਕ ਕਹਿੰਦੇ ਆ ਕਿ ਸਰਦੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਅਸੀਂ ਚੀਜ਼ ਨੂੰ ਸੇਲ ਕਰ ਦਈਏ, ਤੇ ਜਿਸ ਬੰਦੇ ਨੇ ਪ੍ਰੋਫਿਟ ਕਮਾਉਣਾ, ਮਿਹਨਤ ਕਮਾਉਣੀ ਆ, ਤੇ ਫਿਰ ਉਹ ਸਰਦੀ ਦੇ ਵਿੱਚ ਬੱਕਰੇ ਦੀ ਕੇਅਰ ਕਰਦਾ ਨਾ।
अच्छा। ठीक। हाँ जी। <clears throat>
ਤੇ ਬਾਕੀ ਕੋਸ਼ਿਸ਼ ਇਹੀ ਕਰੋ ਕਿ ਤੁਸੀਂ ਜ਼ਿਆਦਾ ਮਹਿੰਗਾ ਜਾਨਵਰ ਨਾ ਖਰੀਦੋ।
सही सही। ठीक।
ਮਤਲਬ ਇਹ ਨਾ ਤੁਸੀਂ ਕਰੋ ਕਿ ਯਾਰ ਬੜਾ ਬੱਕਰਾ ਲੈ ਲਈਏ, ਉਹਨੂੰ ਸਾਂਭਣਾ ਥੋੜ੍ਹੀ ਦੇਰ ਪਏਗਾ, ਠੀਕ ਹੈ।
हम्म हम्म हम्म।
ਤੇ ਕੋਸ਼ਿਸ਼ ਇਹੀ ਕਰੋ ਕਿ ਦਰਮਿਆਨਾ ਹੋਵੇ, ਨਾ ਬਹੁਤਾ ਸਸਤਾ ਹੋਵੇ ਤੇ ਨਾ ਬਹੁਤਾ ਮਹਿੰਗਾ ਹੋਵੇ।
सही
ਮਤਲਬ ਪੱਚੀ ਤੋਂ ਲੈ ਕੇ ਤੀਹ ਹਜ਼ਾਰ ਦੇ ਦਰਮਿਆਨ ਤੁਸੀਂ ਬੱਕਰਾ ਖਰੀਦੋ, ਔਰ ਉਹ ਬੱਕਰਾ ਮੈਂ ਤੁਹਾਨੂੰ ਗਰੰਟੀ ਨਾਲ ਕਹਿ ਸਕਦਾ ਕਿ ਉਹ ਬੱਕਰਾ ਉਹ ਦੋਂਦਾ ਵੀ ਹੋ ਜਾਏਗਾ।
सही। अच्छा अच्छा।
ਹਾਂਜੀ ਹਾਂਜੀ।
तो आप हमें ये बताएं कि <clears throat> उसका नस्ल कौन सी होनी चाहिए? राजनपुरी लोग पसंद करते हैं, बीतल पसंद करते हैं, देसी प्योर होना चाहिए या मिक्स होना चाहिए या टैडी होना चाहिए?
ਬਲਾਲ ਭਾਈ, ਜਿਹੜਾ ਤੁਸੀਂ ਹੁਣ ਸਵਾਲ ਕੀਤਾ ਨਾ, ਇਹ ਸਮਝ ਲਓ ਕਿ ਬੱਕਰਾ ਫਾਰਮਿੰਗ ਜਾਂ ਗੋਟ ਫਾਰਮਿੰਗ ਦਾ ਨਿਚੋੜ ਸਵਾਲ ਜਿਹੜਾ ਤੁਸੀਂ ਇਸ ਟਾਈਮ ਮੇਰੇ ਕੋਲ ਕਰ ਰਹੇ ਆ ਕਿ ਬੱਕਰਾ ਰੱਖਣਾ ਕਿਹੜਾ ਵਾ।
अच्छा जी।
ਸਭ ਤੋਂ ਪਹਿਲਾਂ ਚੀਜ਼ ਤੇ ਇਹੀ ਚੀਜ਼ ਨੋਟ ਕਰਨੀ ਹੈ ਕਿ ਤੁਸੀਂ ਰੱਖਣਾ ਕਿਹੜਾ।
सबसे अहम चीज़ है नस्ल।
ਬਿਲਾਲ ਭਾਈ, ਤੁਸੀਂ ਬੱਕਰਾ ਜਿਹੜਾ ਨਾ ਦੋਗਲਾ ਰੱਖਣਾ ਵਾ, ਠੀਕ ਆ? ਨਾ ਟੈਡੀ ਹੋਵੇ, ਨਾ ਦੇਸੀ ਹੋਵੇ, ਠੀਕ ਹੋ ਗਿਆ?
सही।
ਦਰਮਿਆਨੇ, ਮਤਲਬ ਦਰਮਿਆਨੇ ਹਾਈਟ ਦਾ ਹੋਵੇ, ਦਰਮਿਆਨੇ ਕੱਦ ਦਾ ਹੋਵੇ। ਅਗਰ ਤੁਸੀਂ ਦੇਸੀ ਬੱਕਰਾ ਲੈ ਲਿਆ, ਉਹਦਾ ਰੇਟ ਤੇ ਜ਼ਿਆਦਾ ਹੋ ਜਾਏਗਾ, ਲੇਕਿਨ ਉਹਨੂੰ ਤੁਸੀਂ ਉਹਨੂੰ ਕੇਅਰ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ, ਠੀਕ ਆ?
अच्छा जी।
ਤੇ ਉਹਦੇ ਵਿੱਚ ਬੰਦੇ ਦੀ ਜਿਹੜੀ ਹੈ ਨਾ ਮਤਲਬ ਇਨਵੈਸਟਮੈਂਟ ਜਿਹੜੀ ਹੈ ਜ਼ਿਆਦਾ ਹੋ ਜਾਂਦੀ ਆ।
मैंने भी यही सुना कि वो नखरा बहुत करता है, पट्ठे गीले हो गए या उस पर कोई पेशाब वगैरह गिरा दिया तो उसने वो नहीं, उसे मुंह ही नहीं मारना फिर।
ਹਾਂਜੀ। ਜੀ ਜੀ ਹਾਂਜੀ, ਉਹ ਤੁਹਾਨੂੰ ਮਿਲਣਾ ਵੀ ਮਹਿੰਗਾ ਹੀ ਆ ਉਹ ਬੱਕਰਾ ਨਾ।
अच्छा अच्छा, ठीक है, ठीक, सही।
ਹਾਂਜੀ, ਇੱਕ ਤਾਂ ਦਰਮਿਆਨੀ ਕੀਮਤ 'ਚ ਮਿਲ ਜਾਣਾ ਔਰ ਬਗੈਰ ਨਖਰੇ ਤੋਂ ਪਲ ਜਾਣਾ, ਲਿਹਾਜ਼ਾ ਤੇ ਜਿਹੜਾ ਦਰਮਿਆਨ ਮਤਲਬ ਦੋਗਲੀ ਤਬੀਅਤ ਦਾ ਬੱਕਰਾ ਨਾ, ਦੋਗਲੀ ਨਸਲ ਦਾ ਬੱਕਰਾ, ਉਹ ਤੁਸੀਂ ਰੱਖਣਾ ਵਾ।
हाँ जी, हाँ जी। ये जो सामने इस टाइम बकरी है माशाल्लाह से, ये आप हमें बताएं, इसके कान वगैरह मैं दिखाता हूँ, ये देखें। तो ये अब देसी में गिना जाएगा या मिक्स में गिना जाएगा इसे?
ਜੀ ਜੀ ਇਹ ਦੋਗਲੀ ਬੱਕਰੀ ਹੈ ਜੀ।
दोगली है ये, लंबे कान है काफ़ी इसके तो।
ਜੀ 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 ਹਾਂ, ਨੇ ਕਾਨ ਲੰਬੇ ਆ, ਲੇਕਿਨ ਇਹ ਬਹੁਤ ਜ਼ਿਆਦਾ ਅੱਛੀ ਕੁਆਲਿਟੀ ਨੇ। ਅਗਰ ਤੁਸੀਂ ਕੁਆਲਿਟੀ ਦੀ ਗੱਲ ਕਰੋਗੇ ਨਾ, ਅਗਰ ਕੁਆਲਿਟੀ ਦੇਖਣ ਲੱਗ ਜਾਈਏ ਤੇ ਇਹਦੇ ਸਿੰਗ ਕਹਿਣਗੇ ਜੀ ਚੌੜੇ ਹੋਣੇ ਚਾਹੀਦੇ ਆ ਤੇ ਥੱਲੇ ਨਾਲ ਲੱਗੇ ਹੋਣੇ ਚਾਹੀਦੇ ਆ।
हाँ जी, हाँ जी।
ਜਿਸ ਤਰ੍ਹਾਂ ਤੁਸੀਂ ਸਿੰਗ ਆ ਬੱਕਰੇ ਦੇ ਦੇਖ ਰਹੇ ਆ ਨਾ, ਇਹ ਸਿੰਗ ਆ ਰਿਕੁਆਇਰਮੈਂਟ ਸ਼ੌਕੀਆ ਬੰਦਿਆਂ ਦੀ, ਠੀਕ ਆ?
हाँ जी, हाँ जी। अच्छा, कारोबार है।
ਤੁਹਾਡਾ ਮਕਸਦ ਸ਼ੌਕੀਆ ਨਹੀਂ, ਤੁਹਾਡਾ ਮਕਸਦ ਆ ਕੁਰਬਾਨੀ ਆ, ਗੋਸ਼ਤ ਨਾਲ ਤੁਸੀਂ ਕਰਨਾ ਤੇ।
हाँ, सेल करके मुनाफा कमाना है हमारा मकसद।
ਹਾਂਜੀ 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 ਇਸ ਲਈ ਉਹ ਹੈਗੀ ਹੈ ਦੋਗਲੀ ਬੱਕਰੀ। ਅਗਰ ਇਹੀ ਬੱਕਰੀ ਤੁਸੀਂ ਤਿੰਨ ਲੱਖ ਦੀ ਲਓ, ਚਾਰ ਲੱਖ ਦੀ ਲਓ, ਹੱਤਾ ਕਿ ਤੁਸੀਂ ਦਸ ਲੱਖ ਦੀ ਬੱਕਰੀ ਵੀ ਲਓਗੇ ਨਾ, ਉਹਦੇ 'ਚ ਇੰਨਾ ਹੀ ਗੋਸ਼ਤ ਹੋਏਗਾ, ਐਦਾਂ ਹੀ ਉਹਦਾ ਕੱਦ ਹੋਏਗਾ, ਸਾਰਾ ਕੁਛ ਇਹੀ ਹੋਏਗਾ, ਲੇਕਿਨ ਉਹਦੇ ਵਿੱਚ ਆ ਜਾਣਗੇ ਪੁਆਇੰਟ ਤੇ ਪੁਆਇੰਟ।
अच्छा अच्छा अच्छा। हाँ जी, हाँ जी। खूबसूरती वाले पॉइंट, शौक वाले।
ਹਾਂਜੀ, ਮੈਂ ਪੁਆਇੰਟ ਤੁਹਾਨੂੰ ਦੋ ਦੋ ਤਿੰਨ ਪੁਆਇੰਟ ਤੁਹਾਨੂੰ ਮੈਂ ਕਲੀਅਰ ਕਰ ਦਿੰਦਾ। ਆਇਓ ਤੁਹਾਨੂੰ ਆਪਣਾ ਪੁਆਇੰਟ ਕਲੀਅਰ ਕਰਾਂ।
सही। हाँ जी, हाँ जी।
ਨੰਬਰ ਇੱਕ ਤੇ ਦਾ ਪੁਆਇੰਟ ਕਲੀਅਰ ਕਰੋ ਕਿ ਜਿਹੜੇ ਸਿੰਗ ਆ ਨਾ, ਇਹਦੇ ਸਿੰਗ ਇਹਦੇ ਉੱਪਰ ਨੂੰ ਉੱਭਰੇ ਹੋਏ ਆ, ਥੱਲੇ ਨੂੰ ਨਹੀਂ ਹੈਗੇ, ਠੀਕ ਹੈ?
हाँ जी। हाँ जी, हाँ जी। अच्छा, ये नेगेटिव पॉइंट आ गया एक शौकीन हजरात ਲਈ।
ਹਾਂ ਹਾਂਜੀ, ਅਗਰ ਥ ਜੀ ਜੀ ਇੱਕ ਹੋ ਗਿਆ। ਦੂਸਰੇ ਨੰਬਰ ਤੇ ਤੁਸੀਂ ਕੰਨ ਦੇਖਦੇ ਆ, ਕੰਨ ਇਹਦਾ ਚੌੜਾ ਨਹੀਂ ਹੈਗਾ, ਲੰਬਾ ਥੋੜ੍ਹਾ ਜਿਹਾ ਜ਼ਰੂਰ ਹੈ ਲੇਕਿਨ ਚੌੜਾ ਨਹੀਂ ਹੈਗਾ।
अच्छा, ये चीज़ भी नोट करनी होती है।
ਹਾਂਜੀ, ਇਹ ਚੀਜ਼ ਵੀ ਨੋਟ ਕਰਨੀ ਹੈ ਤੁਸੀਂ, ਹੈ ਨਾ?
सही है, चौड़ा ज़्यादा नहीं है, ठीक है। हाँ नहीं,
ਚੌੜਾ ਜ਼ਿਆਦਾ ਨਹੀਂ ਹੈਗਾ। ਤੇ ਤੀਸਰਾ ਪੁਆਇੰਟ ਤੁਸੀਂ ਇਹ ਦੇਖ ਲਓ ਕਿ ਇਹਦਾ ਜਿਹੜਾ ਜਿਹੜਾ ਨਕੋੜਾ, ਜਿਹੜੀ ਹੱਡੀ ਆ, ਉਹ ਜ਼ਿਆਦਾ ਉੱਭਰੀ ਨਹੀਂ ਹੈਗੀ, ਤੋਤੇ ਤਰ੍ਹਾਂ ਹੋਣੀ ਚਾਹੀਏ।
और ऊपर वाली वो तोते तरह होनी चाहिए,
ਲਓ ਜੀ, ਤੋ ਹਾਂਜੀ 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 ਠੀਕ ਹੈ।
ऐसे चोंच तरह जैसे है ना तोते के।
ਤਿੰਨ ਪੁਆਇੰਟ ਮੈਂ ਤੁਹਾਨੂੰ ਦੱਸ ਦਿੱਤੇ ਆ।
हाँ ठीक।
ਅਗਰ ਇਹਦੇ ਸਿੰਗ ਥੱਲੇ ਨੂੰ ਹੋਣਗੇ ਤੇ ਇਹੀ ਬੱਕਰੀ ਨੌ ਲੱਖ ਦੀ ਹੋ ਸਕਦੀ ਆ, ਦਸ ਲੱਖ ਦੀ ਵੀ ਹੋ ਸਕਦੀ ਆ।
सही सही।
ਤੇ ਅਸੀਂ ਗੋਸ਼ਤ ਨੂੰ ਦੇਖਣਾ ਵਾ ਤਾਂ ਸਾਡੇ ਵਾਸਤੇ ਬੱਕਰੀ ਤੀਹ ਹਜ਼ਾਰ ਰੁਪਏ ਦੀ।
सींग जैसा भी हो, हमने गोश्त और प्रॉफिट देखना है अपना, हमने कारोबार की नीयत से पालना है उसको।
ਬਿਲਕੁਲ ਬਿਲਕੁਲ ਜੀ, ਬਿਲਕੁਲ।
ठीक हो गया। क्या कलर की भी कोई डिमांड होती है कुर्बानी के जानवर में?
ਹਾਂ ਜੀ ਜੀ ਕਲਰ ਤੁਸੀਂ ਨਾ ਕੋਸ਼ਿਸ਼ ਕਰੋ ਕਿ ਅਗਰ ਕੁਰਬਾਨੀ ਤੇ ਬੱਕਰਾ ਪਾਲਣਾ ਤੇ ਤੇਜ਼ ਕਲਰ ਜਿਹੜੇ ਆ ਨਾ, ਉਹ ਜ਼ਿਆਦਾ ਅਟਰੈਕਟਿਵ ਹੁੰਦੇ ਆ ਨਾ।
सेम ही कलर हो सारा?
ਨਹੀਂ, ਮਤਲਬ ਕਿ ਮਤਲਬ ਆਹ ਕਾ- ਬੱਕਰੀ ਤੁਸੀਂ ਦੇਖ ਰਹੇ ਆ ਨਾ, ਇਹ ਕਾਲੀ ਡੱਬੀ ਆ।
हाँ जी, हाँ जी, हाँ जी।
ਮਤਲਬ ਆਹ ਜਿਹੜੀ ਬੱਕਰੀ ਆ ਮੱਖੀ ਚੀਨੀ ਆ, ਇਹ ਮੱਖੀ ਚੀਨੀ ਹੈਗੀ ਆ, ਅਗਰ ਇਹਦਾ ਕਲਰ ਮਤਲਬ ਇੰਨਾ ਜ਼ਿਆਦਾ ਅਟਰੈਕਟਿਵ ਨਹੀਂ ਹੈਗਾ।
हाँ जी।
ਬਾਕੀ ਤਾਂ ਹਰ ਬੰਦੇ ਦੀ ਪਸੰਦ ਅਗਰ ਮੁਖ਼ਤਲਿਫ ਹੁੰਦੀ ਹੈ ਨਾ, ਕੁਛ ਲੋਕ ਇਹ ਵੀ ਪਸੰਦ ਕਰ ਸਕਦੇ ਆ ਕਲਰ।
अच्छा, पसंद अपनी है, ठीक है। एक होता है बिल्कुल सारा ही रेड और शाइन वाला, पूरा रेड होता है वो।
ਜੀ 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 ਬਿਲਕੁਲ ਰੈੱਡ ਹੁੰਦਾ, ਉਹ ਬੀਤਲ ਚ ਆ ਜਾਂਦਾ ਵਾ।
ਉਹ ਕੁਰਬਾਨੀ ਵਾਲੇ ਬੱਕਰਿਆਂ 'ਚ ਕੰਮ ਆਉਂਦਾ ਵਾ।
अच्छा
ਉਹਦਾ ਰੇਟ ਸ਼ੌਕੀਨ ਦੇ ਲਿਹਾਜ਼ ਨਾਲ ਅੱਛਾ ਵਾ।
अच्छा अच्छा।
ਕੁਰਬਾਨੀ ਦੇ ਵਿੱਚ ਕਲਰ ਦੀ ਵੈਲਿਊ ਕੋਈ ਨਹੀਂ, ਲੇਕਿਨ ਅਗਰ ਅੱਛੀ ਸਿਲੈਕਸ਼ਨ ਕਰ ਲਓ ਤੇ ਬੜੀ।
बाज़ वो मॉम डैड होते हैं ना, उनके बच्चे होते हैं, जी पापा मैंने ये वाला ही लेना है, वाइट ही लेना है, ये वो। आमतौर पे मैंने तो वाइट ही सुना है ज़्यादातर बच्चों की फरमाइश में।
ਦੋਗਲੀ ਬੱਕਰੀ ਜਿਹੜੀ ਹੈ ਨਾ, ਉਹਦੇ ਵਿੱਚ ਸਾਰੇ ਕਲਰ ਹੀ ਆ ਜਾਂਦੇ ਆ ਜੀ, ਬੱਕਰੇ ਜਾਂ ਬੱਕਰੀ 'ਚ।
अच्छा अच्छा, यानी कि उसमें मिक्स होना है रंग।
ਜੀ ਜੀ, ਮਿਕਸ ਰੰਗ ਹੀ ਹੋਣਾ, ਠੀਕ ਹੈ। ਉਹਦਾ ਇੱਕ ਫਿਕਸ ਰੰਗ ਹੋ ਸਕਦਾ, ਲੇਕਿਨ ਜ਼ਿਆਦਾਤਰ ਮਿਕਸ ਰੰਗ ਹੀ ਆਉਂਦੇ ਆ, ਠੀਕ ਹੈ।
सही सही सही, ठीक हो गया।
ਜੀ ਜੀ
तो अच्छा, पांच बकरे अगर हम कुर्बानी से चार पाँच माह पहले लेते हैं और तो वो आपने कहा पच्चीस से तीस हज़ार की रेंज में उनको लेने चाहिए, इससे ऊपर ना जाएं वो।
ਜੀ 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 ਜੀ,
तो ये बन गए पाँच तीन पंद्रह, डेढ़ लाख रुपए के।
ਹਾਂ, ਤਕਰੀਬਨ
डेढ़ लाख रुपए के।
ਜੀ।
तो इसका जो है वो सेल कितने तक के राउंड अबाउट हो सकते हैं? क्या सिटी पर भी डिपेंड करता है कि आप जहाँ सेल कर रहे हैं उसे?
ਆ ਅੱਛਾ ਬਲਾਲ ਭਾਈ, ਇਹ ਬੜਾ ਅੱਛਾ ਸਵਾਲ ਤੁਸੀਂ ਕੀਤਾ ਵਾ। ਮੈਂ ਬੱਕਰੀ ਸ- ਅ, ਸ਼ਹਿਰ 'ਚ ਰੱਖੀ ਹੋਵੇ ਜਾਂ ਪਿੰਡ 'ਚ ਰੱਖੀ ਹੋਵੇ, ਬੱਕਰੀ ਦੀ ਖੁਰਾਕ ਜਿਹੜੀ ਹੈ ਨਾ, ਪਿੰਡ 'ਚ ਰੱਖ ਕੇ ਵੀ ਅਗਰ ਤ- ਮਸਲਾ ਤਾਂ ਹੋਵੇ ਨਾ ਕਿ ਸ਼ਹਿਰ ਵਾਲੇ ਬੱਕਰੇ ਪਿੰਡ ਵਾਲਿਆਂ ਨੇ ਪੱਠੇ ਪਾਣੇ ਆ, ਸਬਜ਼ ਚਾਰਾ ਪਾਣਾ, ਤੇ ਸ਼ਹਿਰ ਵਾਲਿਆਂ ਨੇ ਪਾਣੇ ਕੋਈ ਨਹੀਂ।
हाँ जी हाँ जी हाँ जी।
ਤੇ ਇਹੀ ਤਾਂ ਮਸਲਾ, ਸ਼ਹਿਰ ਦੇ ਵਿੱਚ ਬੱਕਰੀ ਜ਼ਿਆਦਾ ਪ੍ਰੋਫਿਟੇਬਲ ਆ ਬਨਿਸਬਤ ਪਿੰਡ ਦੇ। ਉਹਦੀ ਵਜ੍ਹਾ ਕਿਉਂ? ਕਿਉਂਕਿ ਤੁਸੀਂ ਬੱਕਰੀ ਨੂੰ ਦਾਣਾ ਹੀ ਦੇਣਾ, ਖੁਸ਼ਕ ਰਾਸ਼ਨ ਹੀ ਦੇਣਾ, ਸਮਝ ਗਏ?
खुश्क राशन से रिज़ल्ट ज़्यादा आता है, कोई शक नहीं।
ਖੁਸ਼ਕ ਰਾਸ਼ਨ ਦਾ ਰਿਜ਼ਲਟ ਜ਼ਿਆਦਾ ਆਂਦਾ, ਬਾਕੀ ਜਿਹੜਾ ਜ਼ੀਰੋ ਆ, ਠੀਕ ਹੈ।
वो कितने तक के सेल हो सकते हैं राउंड अबाउट?
ਆ ਉਹ ਪੰਜ ਬੱਕਰੇ ਨਾ ਜਿਹੜਾ ਤੁਹਾਨੂੰ ਫੀ ਬ- ਹਾਂਜੀ, ਫੀ ਬੱਕਰਾ ਨਾ ਤੁਹਾਨੂੰ ਮੈਂ ਅਗਰ ਤੁਸੀਂ ਅੱਛੇ ਤਰੀਕੇ ਨਾਲ ਅਗਰ ਕੇਅਰ ਕਰ ਲਓ ਤੇ ਤਕਰੀਬਨ ਜਿੰਨੇ ਦਾ ਤੁਸੀਂ ਬੱਕਰਾ ਲਿਆ ਨਾ, ਉਹਦੀ ਕੀਮਤ ਅਗਰ ਤੁਸੀਂ ਅੱਛੀ ਕੇਅਰ ਕਰਤੀ, ਬਗੈਰ ਮੋਰਟੈਲਿਟੀ ਹੋ ਗਈ, ਤੇ ਤਕਰੀਬਨ ਵੀਹ ਹਜ਼ਾਰ ਪੱਚੀ ਹਜ਼ਾਰ ਰੁਪਇਆ ਤੁਹਾਨੂੰ ਫੀ ਬੱਕਰਾ ਛੱਡ ਜਾਂਦਾ ਨਾ।
पाँच एक बकरा, हाँ जी,
ਤਿੰਨ
बीस हज़ार रुपया फर पर बकरा जो है वो प्रॉफिट दे जाता है, यानी कि ख़र्चे निकाल के, कीमत ख़रीद निकाल के।
ਹਾਂਜੀ ਹਾਂਜੀ, ਬਿਲਕੁਲ ਇਸ ਤਰ੍ਹਾਂ ਹੀ ਹੈ ਜੀ, ਲੇਕਿਨ ਉਹਦੀ ਖੁਰਾਕ ਅੱਛੀ ਹੋਣੀ ਚਾਹੀਦੀ ਹੈ।
ठीक हो, खुराक अच्छी होनी चाहिए।
ਜੀ ਜੀ।
जी दोस्तों, आज को आज हमने आपको जो है बकरों के बारे में गाइडलाइन दी, पांच बकरों का बिज़नेस प्लान बताया कि आपने कितने के ख़रीदने हैं और कितने तक के वो कुर्बानी पर सेल हो सकते हैं। कुर्बानी पर दोस्तों जानवर रुकता नहीं है, लाजमी तौर पर सेल हो जाता है, एक अच्छा मौका है। अगर आपने पहली मरतबा goat farming करनी है तो आप बकरियां ना लें, वो लंबा चक्कर है। बकरे ख़रीदें, कुर्बानी से चार माह पहले ख़रीदें। अगर आपको अल्लाह ना करे कुछ ना भी बचा तो एक्सपीरियंस लाजमी बच जाएगा, आप काफ़ी कुछ चीज़ें सीख जाएंगे। नेक्स्ट वीडियो में हम आपके साथ शेयर करेंगे इनकी खुराक, इनको क्या देना है जिससे रिज़ल्ट बकरों का चार महीने के अंदर बेहतर आ सके। उसके लिए आप हमारे यूट्यूब चैनल को सब्सक्राइब करें ताकि आपको हैंड फार्मिंग के साथ साथ goat farming का नॉलेज भी मिलता रहे। दुआओं में याद रखें, मिलते हैं इंशाअल्लाह अपनी नेक्स्ट वीडियो में। अल्लाह हाफिज़।